ਬੋਲੇ ਹੋਏ ਸ਼ਬਦ ਵਾਪਸ ਨਹੀਂ ਆਉਂਦੇ। ਇੱਕ ਵਾਰ ਇੱਕ ਕਿਸਾਨ ਨੇ ਆਪਣੇ ਪੜੋਸੀ ਨੂੰ ਭਲਾ-ਭੈੜਾ ਕਹਿ ਦਿੱਤਾ। ਜਦੋਂ ਬਾਅਦ ਵਿੱਚ ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਹ ਇੱਕ ਸੰਤ ਦੇ ਕੋਲ ਗਿਆ। ਉਸਨੇ ਸੰਤ ਵੱਲੋਂ ਆਪਣੇ ਸ਼ਬਦ ਵਾਪਸ ਲੈਣ ਦਾ ਉਪਾਅ ਪੁੱਛਿਆ। ਸੰਤ ਨੇ ਕਿਸਾਨ ਨੂੰ ਕਿਹਾ, "ਤੂੰ ਖੂਬ ਸਾਰੇ ਖੰਭ ਇਕੱਠਾ ਕਰ ਅਤੇ ਉਹਨਾਂ ਨੂੰ ਸ਼ਹਿਰ ਦੇ ਵਿਚਕਾਰ ਜਾ ਕੇ ਰੱਖ ਦੇ।" ਕਿਸਾਨ ਨੇ ਅਜਿਹਾ ਹੀ ਕੀਤਾ ਅਤੇ ਫਿਰ ਸੰਤ ਦੇ ਕੋਲ ਪਹੁੰਚ ਗਿਆ। ਤਦ ਸੰਤ ਨੇ ਕਿਹਾ, "ਹੁਣ ਜਾਓ ਅਤੇ ਉਹਨਾਂ ਪੰਖਾਂ ਨੂੰ ਇਕੱਠਾ ਕਰਕੇ ਵਾਪਸ ਲੈ ਆਓ।" ਕਿਸਾਨ ਵਾਪਸ ਗਿਆ, ਉਦੋਂ ਤੱਕ ਸਾਰੇ ਖੰਭ ਹਵਾ 'ਚ ਇੱਧਰ-ਉੱਧਰ ਉੱਡ ਚੁੱਕੇ ਸਨ ਅਤੇ ਕਿਸਾਨ ਖਾਲੀ ਹੱਥ ਸੰਤ ਦੇ ਕੋਲ ਅੱਪੜਿਆ। ਤਦ ਸੰਤ ਨੇ ਉਸਨੂੰ ਕਿਹਾ ਕਿ ਠੀਕ ਅਜਿਹਾ ਹੀ ਤੁਹਾਡੇ ਦੁਆਰਾ ਕਹੇ ਗਏ ਸ਼ਬਦਾਂ ਦੇ ਨਾਲ ਹੁੰਦਾ ਹੈ। ਤੁਸੀਂ ਆਰਾਮ ਨਾਲ ਇਹਨਾਂ ਨੂੰ ਆਪਣੇ ਮੂੰਹ ਵਿੱਚੋਂ ਕੱਢ ਤਾਂ ਸਕਦੇ ਹੋ, ਪਰ ਚਾਹ ਕੇ ਵਾਪਸ ਨਹੀਂ ਲੈ ਸਕਦੇ। ਇਸ ਕਹਾਣੀ ਵੱਲੋਂ ਇਹੀ ਸਿੱਖ ਮਿਲਦੀ ਹੈ ਕਿ ਕੁਝ ਕੌੜਾ ਬੋਲਣ ਵੱਲੋਂ ਪਹਿਲਾਂ ਇਹ ਯਾਦ ਰੱਖੋ ਕਿ ਭਲਾ-ਭੈੜਾ ਕਹਿਣ ਦੇ ਬਾਅਦ ਕੁਝ ਵੀ ਕਰਕੇ ਆਪਣੇ ਸ਼ਬਦ ਵਾਪਸ ਨਹੀਂ ਆ ਸਕਦੇ। ਹਾਂ, ਤੁਸੀਂ ਉਸ ਵਿਅਕਤੀ ਵੱਲੋਂ ਜਾ ਕੇ ਮਾਫ਼ੀ ਮੰਗ ਸਕਦੇ ਹੋ ਅਤੇ ਮਾਫ਼ੀ ਮੰਗਣੀ ਵੀ ਚਾਹੀਦੀ ਹੈ। ਉੱਤੋਂ ਹਿਊਮਨ ਨੇਚਰ ਕੁਝ ਅਜਿਹਾ ਹੁੰਦਾ ਹੈ ਕਿ ਕੁਝ ਵੀ ਕਰ ਲਓ, ਇਨਸਾਨ ਕਿਤੇ ਨਾ ਕਿਤੇ ਹਰਟ ਹੋ ਹੀ ਜਾਂਦਾ ਹੈ।